Kaler Amrit ਚੈਨਲ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਅੰਮ੍ਰਿਤਪਾਲ ਕਲੇਰ ਸਵਾਗਤ ਕਰਦੀ ਹਾਂ। ਦੋਸਤੋ, ਮੈਂ ਤੁਹਾਡੇ ਲਈ ਪੇਸ਼ ਕਰ ਰਹੀ ਹਾਂ ਇਸ ਸਾਲ ਭਾਸ਼ਾ ਵਿਭਾਗ ਪਟਿਆਲਾ ਵੱਲੋਂ ਸਨਮਾਨਿਤ ਪੁਸਤਕ ਬਰਫ਼ 'ਚ ਉੱਗੇ ਅਮਲਤਾਸ, ਜਿਸ ਨੂੰ ਲਿਖਿਆ ਹੈ ਸ਼੍ਰੀ ਗੁਰਿੰਦਰਜੀਤ ਜੀ ਨੇ। ਤੇ ਅੱਜ ਆਪਾਂ ਇਸ ਦਾ ਦੂਜਾ ਭਾਗ ਤੁਹਾਡੇ ਲਈ ਪੇਸ਼ ਕਰ ਰਹੇ ਹਾਂ, ਜਿਸ ਦਾ ਨਾਮ ਹੈ ਬਿੰਬਾਵਲੀ। ਪੰਜ ਸਿਤਾਰਾ ਹੋਟਲ 'ਚ ਪਹਿਲੀ ਵਾਰ ਦਾਖਲ ਹੁੰਦਿਆਂ ਮੇਰੇ ਵੱਲ ਸ਼ਮਲੇ ਵਾਲੀ ਪੱਗ ਬੰਨ੍ਹੀ 6 ਫੁੱਟੇ ਦਰਬਾਨ ਨੇ ਜਿਸ ਤਰ੍ਹਾਂ ਤੱਕਿਆ, ਮੈਨੂੰ ਉਹਦੀਆਂ ਅੱਖਾਂ 'ਚ ਸਵਾਗਤ ਘੱਟ ਅਤੇ ਸਵਾਲ ਵਧੇਰੇ ਜਾਪੇ। ਸ਼ਾਇਦ ਉਹ ਮੇਰੇ ਹੋਸਟਲ ਦੋਸਤਾਂ ਤੋਂ ਉਧਾਰੇ ਮੰਗ ਕੇ ਪਹਿਨੇ ਪੈਂਟ ਕੋਟ ਦੀ ਤਹਿਕੀਕਾਤ ਕਰ ਰਿਹਾ ਸੀ। ਇਸ ਤਾਜ ਬੰਗਾਲ ਹੋਟਲ ਦੀ ਰਿਸੈਪਸ਼ਨ ਡੈਸਕ ਤੇ ਜਾ ਕੇ ਪਤਾ ਲੱਗਾ ਕਿ ਜਿਸ ਕਾਨਫਰੰਸ 'ਚ ਸ਼ਿਰਕਤ ਕਰਨ ਲਈ ਮੈਂ 2000 ਮੀਲ ਦਾ ਰੇਲ ਸਫ਼ਰ ਕਰਕੇ ਕਲਕੱਤੇ ਪਹੁੰਚਿਆ ਹਾਂ, ਦਰਅਸਲ ਉਹ ਉਹਨਾਂ ਦੀ ਸਮਾਂ ਸੂਚੀ 'ਚ ਮੌਜੂਦ ਹੀ ਨਹੀਂ ਸੀ। ਮੈਂ ਦਰਬਾਨ ਤੋਂ ਅੱਖ ਬਚਾ ਕੇ ਖੋਟੇ ਸਿੱਕੇ ਵਾਂਗ ਹੋਟਲ ਤੋਂ 100 ਕੁ ਗਜ ਦੂਰ ਲੱਗੇ ਜਨਤਕ ਫੋਨ ਤੇ ਜਾ ਪੁੱਜਾ। ਅਠਿਆਨੀ ਚੁਆਨੀਆਂ ਇਕੱਠੀਆਂ ਕਰਕੇ ਫੋਨ ਲੱਗਾ ਤਾਂ ਓਪਰੇ ਸ਼ਹਿਰ 'ਚ ਖੱਜਲ ਖੁਆਰੀ ਟਲੀ। ਅੱਜ ਦਾ ਪ੍ਰੋਗਰਾਮ ਸਥਾਨਕ ਨਾਮੀ ਸਮਾਰਕ ਵਿਕਟੋਰੀਆ ਮੈਮੋਰੀਅਲ 'ਚ ਸੀ ਅਤੇ ਤਾਜ ਬੰਗਾਲ ਦੀ ਕਾਨਫਰੰਸ ਦਰਅਸਲ ਅਗਲੇ ਦਿਨ ਸ਼ੁਰੂ ਹੋਣੀ ਸੀ। ਇਹ ਕਾਨਫਰੰਸ ਸ਼ਾਇਦ ਮੇਰੇ ਸਫ਼ਰ ਦੀਆਂ ਘੁੰਮਣ ਘੇਰੀਆਂ ਦਾ ਆਗਾਜ਼ ਸੀ। ਅੱਜ ਕੱਲ੍ਹ ਮੈਂ ਦੋਸਤਾਂ ਦੇ ਮੰਗਵੇਂ ਬਸਤਰ ਪਹਿਨ ਕੇ ਯਾਤਰਾ ਨਹੀਂ ਕਰਦਾ। ਹੋਟਲਾਂ ਦੇ ਦਰਬਾਨ ਵੀ ਬਿਨਾਂ ਸ਼ੱਕ ਸਲੂਟ ਮਾਰਦੇ ਹਨ। ਨਵੇਂ ਮੁਲਕ ਅਤੇ ਸ਼ਹਿਰ ਵੇਖ ਕੇ ਪਹਿਲਾਂ ਪਹਿਲ ਓਪਰੀ ਓਪਰੀ ਖੁਸ਼ੀ ਮਹਿਸੂਸ ਹੋਣੀ, ਪਰ ਹੁਣ ਹਰ ਸ਼ਹਿਰ ਦੇ ਡਾਊਨਟਾਊਨ ਦੀਆਂ ਧੌਣ ਚੁੱਕੀ ਝਾਕਦੀਆਂ ਇਮਾਰਤਾਂ, ਇੱਕੋ ਸੈਂਚੇ ਨਾਲ ਥੱਪੇ ਏਅਰਪੋਰਟਾਂ ਤੇ ਸ਼ਾਪਿੰਗ ਸੈਂਟਰਾਂ 'ਚ ਕੁਝ ਵੀ ਤਾਜ਼ਾ ਨਹੀਂ ਦਿਸਦਾ। ਹਰ ਸ਼ਹਿਰ ਦੀ ਆਪੋ-ਧਾਪੀ ਤੇ ਖੱਪਖਾਨਾ ਮੇਰੇ ਥੱਕੇ ਹੋਏ ਕੰਨਾਂ ਨੂੰ ਅਕਸਰ ਇੱਕੋ ਜਿੰਨਾ ਪਾੜਦੇ ਹਨ। ਹਰ ਨਵੇਂ ਸਫ਼ਰ ਦੀ ਯਾਦਦਾਸ਼ਤ ਹਵਾਈ ਜਹਾਜ਼ ਦੇ ਧੂੰਏਂ ਵਾਲੀ ਲਕੀਰ ਵਾਂਗ ਪਲਾਂ ਛਿਣਾਂ 'ਚ ਹੀ ਲੁਪਤ ਹੁੰਦੀ ਜਾਂਦੀ ਹੈ। ਪੂੰਜੀਵਾਦੀ ਸ਼ਹਿਰ ਕਲਾ ਦੇ ਰੰਗ ਮੇਰੇ ਕੈਨਵਸ ਨੂੰ ਛੂੰਹਦਿਆਂ ਹੀ ਖੁਰ ਜਾਂਦੇ ਹਨ। ਜਿਉਂਦੀ ਹੈ ਤਾਂ ਪ੍ਰਵਾਸ ਦੇ ਹਾਸ਼ੀਏ ਤੋਂ ਬਾਹਰ ਰਹਿ ਗਈ ਮੇਰੀ ਬਿੰਬਾਵਲੀ ਅਤੇ ਉਸ ਦੀ ਪਿੱਠ ਭੂਮੀ 'ਚ ਮੇਰੇ ਕੰਪਿਊਟਰ ਰਹਿਤ ਬਚਪਨ ਦੀ ਹਰਖੰਵਤ ਯੂਟਿਊਬ। ਦੱਸੋ, ਅੱਜ ਤੁਸੀਂ ਕਿਹੜੀ ਵੀਡੀਓ ਵੇਖਣੀ ਹੈ? ਵਿਹੜੇ ਵਿੱਚ ਬਾਗ, ਸ਼ਹਿਤੂਤ ਚੜ੍ਹੀਆਂ ਵੇਲਾਂ, ਤੌੜੀ ਚੜ੍ਹਿਆ ਸਾਗ, ਡੱਬ ਖੜੱਬੀ ਧੁੱਪ, ਡੱਬ ਖੜੱਬੇ ਫੁੱਲ, ਚੁੰਨੀ ਸੁਕਾਉਂਦੀਆਂ ਕੁੜੀਆਂ, ਮਕਾਨ ਭਰੀ ਟਰਾਲੀ, ਪਿੱਟਣ ਵਾਲਾ ਅੱਖਾਂ ਖਾਲੀ।
ਪੈਲੀਆਂ ਚੋਂ ਚਰ ਕੇ ਭੱਜੇ ਆਏ ਡੰਗਰ ਖੁੰਡਾ ਖੋਲ੍ਹ ਖੜੋ ਗਏ। ਗੁੜ ਨਾਲ ਭਰਿਆ ਮੂੰਹ, ਹਰ ਸਵਾਲ ਦਾ ਜਵਾਬ ਹੂੰ ਹੂੰ। ਸੀਟਾਂ 47, ਕਿਹੜੀ ਮਲਕਾ, ਸਾਰੀ ਬੱਸ ਖਾਲੀ। ਵਿੰਗ ਤੜਿੰਗੀ, ਜਿੰਨੀ ਵੱਡੀ ਜਲੇਬੀ ਓਨਾ ਖੁੱਲ੍ਹਿਆ ਮੂੰਹ। ਲੱਡੂ ਦੀ ਕੁੜਮਾਈ, ਭੰਗੜਾ ਪਾਉਣ ਪਕੌੜੇ, ਜਲੇਬੀ ਜੀ ਸ਼ਰਮਾਈ। ਨਿੱਕਾ ਜਿਹਾ ਪਿਆਲਾ, ਨਾਨੀ ਦੀ ਚਾਹ ਪੀ ਗਿਆ ਬਿਸਕੁਟ। ਉਸ ਤੋਂ ਅਗਲਾ ਜੋ ਮੈਂ ਕਾਂਢ ਤੁਹਾਡੇ ਲਈ ਪੇਸ਼ ਕਰ ਰਹੀ ਹਾਂ, ਉਸ ਦਾ ਨਾਮ ਹੈ ਦੀਵਾ ਬੱਤੀ। ਬਿਜਲੀ ਆਉਣ ਨਾਲ ਕਈ ਕੁਝ ਬਦਲ ਗਿਆ। ਮਧਾਣੀਆਂ ਦਾ ਪੰਚਮ ਪੱਛਮੀ ਸੰਗੀਤ ਦੀ ਨਕਲ ਕਰਨ ਲੱਗਾ ਤਾਂ ਖੁਦ ਵੀ ਰਿੜਕਿਆ ਗਿਆ। ਬੈਠਕਾਂ ਅਤੇ ਜੰਝ ਘਰਾਂ 'ਚ ਸਾਂਝੀ ਲਾਲਟੈਣ ਥੱਲੇ ਪੜ੍ਹਨ ਵਾਲੇ ਜਵਾਕਾਂ ਦੀਆਂ ਢਾਣੀਆਂ ਸੁੰਗੜਨ ਲੱਗੀਆਂ। ਬਿਜਲੀ ਮੀਟਰ ਵੱਲ ਜਵਾਕ ਨਵੀਂ ਆਈ ਵਹੁਟੀ ਵਾਂਗ ਤੱਕਦੇ। ਨਵੇਂ ਲਫ਼ਜ਼ਾਂ ਜਿਵੇਂ ਵਾਟ, ਲਾਟੂ, ਟਰਾਂਸਫਾਰਮਰ, ਵੋਲਟ ਆਦਿ ਨੇ ਦਸਤਕ ਦਿੱਤੀ। ਚਿੜੀਆਂ ਕਾਵਾਂ ਨਾਲੋਂ ਜ਼ਿਆਦਾ ਫਿਊਜ਼ ਉੱਡਣ ਲੱਗੇ। ਨਵੇਂ ਦੁੱਖ ਸੁੱਖ ਦੀ ਬੰਦੇ ਨਾਲ ਆਣ ਖੜ੍ਹੇ ਹੋਏ। ਕਰੰਟ ਲੱਗਣ ਨਾਲ ਕਈ ਘਰਾਂ ਦੀ ਰੌਸ਼ਨੀ ਸਦਾ ਲਈ ਚਲੀ ਗਈ। ਬਿਜਲੀ ਦੇ ਕੱਟਾਂ ਨੇ ਨੀਂਦਰਾਂ ਹਰਾਮ ਕੀਤੀਆਂ। ਗੁਆਂਢੀਆਂ ਦੀ ਬੱਤੀ ਦੇਖਣ ਲਈ ਮੈਂ ਪੰਜਵੀਂ ਤੱਕ ਲੱਖਾਂ ਹੀ ਪੌੜੀਆਂ ਚੜ੍ਹਿਆ ਹੋਣਾ। ਗੈਰ ਕਾਨੂੰਨੀ ਤਾਰਾਂ ਦੀ ਖਿੱਚ ਖਿਚਾਈ ਅਤੇ ਮੀਟਰਾਂ ਦੇ ਪੁੱਠੇ ਗੇੜੇ ਵਰਗੇ ਨਵੇਂ ਜੁਗਾੜ ਜਨਮੇ। ਕੁਝ ਕੁ ਦਵਾਖੜੀਆਂ ਨੇ ਬਿਜਲੀ ਦੀ ਆਮਦ ਉਪਰੰਤ ਜਮਾਂ ਹੀ ਸਾਹ ਤਿਆਗ ਦਿੱਤੇ। ਕੁਝ ਕੁ ਧਰਮ ਬਦਲ ਕੇ ਕੈਂਡਲ ਸਟੈਂਡ ਬਣ ਗਈਆਂ, ਜਦੋਂ ਤੱਕ ਅਮਰੀਕਾ ਤੋਂ ਰੀਚਾਰਜ ਹੋਣ ਵਾਲੀਆਂ ਬੈਟਰੀਆਂ ਨਹੀਂ ਆ ਗਈਆਂ। ਲਾਲਟੈਣ, ਲੈਂਪ ਅਤੇ ਦੀਵਾ ਵੀ ਦਿਨ ਘਟੀ ਜਿਹੀ ਕਰਦੇ ਰਹੇ। ਨ੍ਹੇਰੀ ਤਾਰ ਹਿਲਾਵੇ, ਬਿਜਲੀ ਆਵੇ, ਬਿਜਲੀ ਜਾਵੇ। ਘੁੱਪ ਹਨੇਰੀ ਰਾਤ, ਕੋਠੇ ਸੁੱਤਾ ਟੱਬਰ, ਜੁਗਨੂੰ ਪਾਉਂਦਾ ਬਾਤ। ਡਾਢੀ ਰਾਤ, ਇੱਕੋ ਪੱਖਾ, ਮੰਜਿਆਂ ਦੀ ਡਾਰ। ਤੇ ਅਗਲਾ ਇਸ ਦਾ ਛੋਟਾ ਜਿਹਾ ਕਾਂਢ ਹੈ ਦੋਸਤੋ, ਨਿੱਕੂ ਭਗਤ। ਸਾਡਾ ਪ੍ਰਾਇਮਰੀ ਸਕੂਲ ਅਤੇ ਗੁਰਦੁਆਰਾ ਨਾਲ-ਨਾਲ ਹੀ ਸਨ। ਗੁਰਦੁਆਰੇ ਅਖੰਡ ਪਾਠ ਆਰੰਭ ਹੋਣੇ ਤਾਂ ਅਸੀਂ ਸਕੂਲੋਂ ਭੱਜ-ਭੱਜ ਕੇ ਦੇਗ ਛਕਣ ਜਾਣਾ। ਹਰ ਗੁਰਪੁਰਬ ਦੀ ਆਮਦ ਦਾ ਇੱਕ ਵੱਖਰਾ ਚਾਅ ਚੜ੍ਹਦਾ। ਪ੍ਰਭਾਤ ਫੇਰੀ 'ਚ ਪਹਿਲੀ ਵੇਰਾਂ ਨਿੱਕੇ ਜਵਾਕ ਸਮੂਹ ਗਾਇਨ ਦਾ ਹੁਨਰ ਸਿੱਖਦੇ। ਨਗਰ ਕੀਰਤਨਾਂ ਤੇ ਕਵਿਤਾ ਉਚਾਰਨ ਦੀ ਵਾਰੀ ਆਈ ਤਾਂ ਮੇਰੀ ਆਵਾਜ਼ ਮਾਈਕ੍ਰੋਫੋਨ ਨੂੰ ਵੀ ਨਾ ਸੁਣੀ। ਅਸੀਂ ਤਿੰਨ ਜਣਿਆਂ ਨੇ 3 ਰੁਪਏ ਦੀ ਕਾਵਿ ਭੇਟਾ ਨੂੰ ਵੰਡਣ ਦੀ ਬਜਾਏ ਦੇਗ ਛਕਣ ਲਈ ਮੁੜ ਮੱਥਾ ਟੇਕ ਦਿੱਤਾ। ਜਨਮ ਦਿਨ ਵਾਲੇ ਦਿਨ ਸਵਖਤੇ ਗੁਰਦੁਆਰੇ ਜਾਣਾ ਜ਼ਰੂਰੀ ਤਾਂ ਹੁੰਦਾ ਸੀ, ਪਰ ਮਸਾਂ ਹੀ ਅਰਦਾਸ ਦੇ ਮੱਧ ਤੱਕ ਪਹੁੰਚਿਆ ਜਾਂਦਾ ਸੀ। ਹਾਈ ਸਕੂਲ ਤੱਕ ਪਹੁੰਚਦਿਆਂ ਗੁਰਦੁਆਰੇ ਵਾਲੀ ਖੂਹੀ ਅਤੇ ਬੋਹੜ ਚੱਲ ਵਸੇ ਅਤੇ ਨਾਲ ਹੀ ਤੁਰ ਗਏ ਪੱਤਰੇ ਦੇ ਡੂਨੇ। ਮੇਰੇ ਸੁੱਤਿਆਂ-ਸੁੱਤਿਆਂ ਸੰਗਤ ਵੱਲੋਂ ਇਕਸੁਰ ਹੋ ਕੇ ਜਪੀ ਜਾਂਦੀ ਸੁਖਮਨੀ ਸਾਹਿਬ ਦੀ ਆਖਰੀ ਅਸ਼ਟਪਦੀ ਦਾ ਰਸ ਪ੍ਰਵਾਹ ਕਈ ਦਹਾਕਿਆਂ ਤੋਂ ਬਾਅਦ ਵੀ ਮਾਰਫਤ 'ਚ ਵਗਦਾ ਰਹਿੰਦਾ ਹੈ। ਤਲੀਆਂ ਪੂੰਝ ਨਿੱਕੂ ਮੁੜਿਆ, ਪ੍ਰਸ਼ਾਦ ਵਾਲਾ ਬਾਬਾ ਘੂਰੇ। ਨਿੱਕੂ ਜਮਾਂ ਨਾ ਸੰਗੇ, ਆਪਣਾ ਛਕ ਮੇਰਾ ਪ੍ਰਸ਼ਾਦ ਮੰਗੇ। ਐਸੀ ਕਥਾ ਸੁਣਾਈ, ਭਾਈ ਦੇ ਛੰਨੇ 'ਚ ਬੇਬੇ ਘਿਓ ਦੀ ਕੜਛੀ ਪਾਈ। ਅੰਮ੍ਰਿਤ ਵੇਲਾ, ਇੱਕੋ ਸੁਖਮਨੀ, ਚਾਰ ਸਪੀਕਰ, ਗਰਮੀਆਂ ਨੂੰ ਤਪਦਾ, ਸਰਦੀਆਂ ਨੂੰ ਠਾਰਦਾ, ਸੰਗਮਰਮਰ ਗੁਰੂ ਘਰ ਦਾ। ਪ੍ਰਾਹੁਣੇ ਆਉਣ ਘਰੇ, ਚੁਬਾਰੇ 'ਚ ਪਾਠੀ ਕੱਲਾ ਪਾਠ ਕਰੇ।
ਚਿੱਟੀਆਂ ਕਪਾਹ ਦੀਆਂ ਫੁੱਟੀਆਂ, ਹਾਏ ਨੀ ਪੱਤ ਹਰੇ ਹਰੇ। ਚਿੱਟੀਆਂ ਕਪਾਹ ਦੀਆਂ ਫੁੱਟੀਆਂ, ਹਾਏ ਨੀ ਪੱਤ।